मैं आज प्रधानमंत्री विश्वकर्मा योजना, जो कि आप सभी को पता है 2023 में जारी की गई थी, उन्होंने अपने जन्म दिवस पर जो कि ये विश्वकर्मा योजना जारी की थी। ये विश्वकर्मा योजना उन्होंने इसलिए जारी की थी ताकि जैसे कि आप सभी जानते हैं कि हमारे इंडिया में बहुत से मज़दूर हैं, बहुत से बच्चे हैं और वो अपना कारोबार चला नहीं सकते और उनके लिए उन्होंने ये विश्वकर्मा योजना जारी की थी। ये विश्वकर्मा योजना 17 सितंबर 2023 को जारी की थी। उन्होंने ये विश्वकर्मा योजना अपने जन्म दिवस पे जारी की थी और इस विश्वकर्मा योजना का लाभ केवल वही उठा सकते हैं जैसे कि कुम्हार, लोहार, तरखान, मिस्त्री तथा अन्य लोग। और इस विश्वकर्मा योजना का सहायता जो जो लेते थे उनको प्रतिदिन 500 रुपये प्राप्त होते थे।
ਇਹ ਜਿਹੜੀ ਅੱਜ ਦੀ ਜਿਹੜਾ ਸਮਾਰੋਹ ITI ਭਵਨ ਵਿੱਚ ਮਨਾਇਆ ਜਾ ਰਿਹਾ ਹੈ, ਇਹ ਜਿਹਨਾਂ ਬੱਚਿਆਂ ਨੇ ਇੱਥੋਂ ਟ੍ਰੇਨਿੰਗ ਲਈ ਹੈ PM Vishwakarma ਯੋਜਨਾ ਦੇ ਤਹਿਤ, ਉਹਨਾਂ ਦਾ ਅੱਜ ਸਰਟੀਫਿਕੇਟ ਇਨਾਮ ਵੰਡ ਸਮਾਰੋਹ ਮਨਾਇਆ ਜਾ ਰਿਹਾ। ਅਤੇ ਇਸ ਸਕੀਮ ਵਿੱਚ ਜਿਹੜੇ ਬੱਚੇ ਇੱਥੋਂ ਟ੍ਰੇਨਿੰਗ ਲੈ ਕੇ ਜਾਂਦੇ ਹਨ, ਉਹਨਾਂ ਨੂੰ ਬੈਂਕਾਂ ਤੋਂ 30 ਤੋਂ 35% ਸਬਸਿਡੀ ਤੇ ਬਹੁਤ ਹੀ 5% ਤੇ ਵਿਆਜ ਤੇ 2 ਲੱਖ ਰੁਪਏ ਦਾ ਲੋਨ ਬਿਨਾਂ ਕਿਸੇ ਗਰੰਟੀ ਤੋਂ ਦਿੱਤਾ ਜਾ ਰਿਹਾ ਹੈ। ਇਸ ਯੋਜਨਾ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਲੈਣਾ ਚਾਹੀਦਾ ਹੈ।
ਇਹ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਜਿਹੜੀ ਆਲ ਓਵਰ ਇੰਡੀਆ ਦੇ ਵਿੱਚ ਚੱਲ ਰਹੀ ਹੈ, ਜਿਹਦੇ ਵਿੱਚ ਜਿਹੜੇ ਬੱਚੇ ਕੰਮ ਜਾਣਦੇ ਹੈ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਸਰਕਾਰ ਵੱਲੋਂ ਸਕਿਲਡ ਹੋਰ ਕੀਤਾ ਜਾਂਦਾ ਹੈ ਤੇ ਨਾਲ ਹੀ ਉਹਨਾਂ ਨੂੰ ਇੱਕ 15,000 ਰੁਪਏ ਦੀ ਕਿੱਟ ਵੀ ਸਰਕਾਰ ਵੱਲੋਂ ਮਿਲਦੀ ਹੈ ਤੇ ਨਾਲ ਹੀ ਜਿਹੜਾ ਬੱਚੇ ਨੂੰ ਬਹੁਤ ਹੀ ਰਿਆਇਤੀ ਜਿਹੜੇ ਬੈਂਕ ਦੇ ਲੋਨ ਹੈ ਉਹ ਮਿਲਦੇ ਆ, ਜਿਹਦੇ 'ਚ ਉਹਨਾਂ ਨੂੰ ਲਗਭਗ 30% ਦੀ ਸਬਸਿਡੀ ਵੀ ਹੈ ਪਲੱਸ ਤਾਂ ਕਿ ਬੱਚਾ ਆਪਣਾ ਕੰਮ। ਬੜੇ ਹੀ ਵਧੀਆ ਸਕੀਮ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਪ੍ਰਧਾਨ ਮੰਤਰੀ ਜੀ ਦੇ ਵੀ ਤੇ ਸਾਡੀ ਪੰਜਾਬ ਸਰਕਾਰ ਦੇ ਵੀ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਪੰਜਾਬ ਦੀਆਂ ਵੱਖ-ਵੱਖ ITIਆਂ ਦੇ ਵਿੱਚ ਚਲਾਇਆ ਜਾ ਰਿਹਾ।
ਸਰ, Pathankot ITI ਦੇ ਵਿੱਚ ਕਿੰਨੀਆਂ ਕੁੜੀਆਂ ਨੇ ਜਿਹੜਾ ਇਸ ਕੋਰਸ ਦਾ ਜਿਹੜਾ ਹੈ ਉਹ ਫਾਇਦਾ ਲਿਆ?
ਇਹਦੇ ਵਿੱਚ ਸਾਡੇ ਦੋ ਬੈਚ ਪਾਸ ਆਊਟ ਹੋ ਚੁੱਕੇ ਨੇ ਤੇ ਲਗਭਗ 50 ਕੁ ਦੇ ਕਰੀਬ ਲੜਕੀਆਂ ਜਿਹੜੀਆਂ ਉਹ ਇਹ ਕੋਰਸ ਕਰ ਚੁੱਕੀਆਂ ਤੇ ਨੈਕਸਟ ਬੈਚ ਜਿਹੜੇ ਹੈਗੇ ਆ, ਇਹਦੇ ਵਿੱਚ ਇੱਕ ਇਹਦੀ ਵਧੀਆ ਚੀਜ਼ ਇਹ ਹੈ ਕਿ ਇਹ ਜ਼ਰੂਰੀ ਨਹੀਂ ਕਿ ਉਹ ਤੁਹਾਡੇ ਕੋਲ ਟੂਲ ਇਕਵਿਪਮੈਂਟ ਇੱਥੇ ਅਵੇਲੇਬਲ ਹੋਵੇ ਜਿਹਦੇ ਵਿੱਚ ਇਹ ਕੋਰਸ ਸ਼ੁਰੂ ਕਰਨਾ ਹੋਵੇ। ਇਹਦੇ ਵਿੱਚ ਜਿਹੜਾ ਵੀ ਕੋਰਸ ਸ਼ੁਰੂ ਕਰਨਾ, ਉਹਦਾ ਵੱਖਰਾ ਟੂਲ ਇਕਵਿਪਮੈਂਟ ਭਾਰਤ ਸਰਕਾਰ ਵੱਲੋਂ ਇਸ ਇੰਸਟੀਚਿਊਟ ਵਿੱਚ ਪਹੁੰਚਾਇਆ ਜਾਂਦਾ ਹੈ ਤੇ ਜਿਹੜੇ ਸਕਿਲਡ, ਜਿਹੜੇ ਉਹਨਾਂ ਨੂੰ ਸਿਖਾਉਣ ਵਾਲੇ ਨੇ, ਉਹ ਲੋਕਲ ਮਾਰਕੀਟ ਦੇ ਵਿੱਚ ਜਿਹੜੇ ਬਹੁਤ ਵਧੀਆ ਕੰਮ ਕਰਦੇ ਨੇ, ਉਹਨਾਂ ਨੂੰ ਨਾਲ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਟ੍ਰੇਨਰ ਦੇ ਤੌਰ ਤੇ ਵਰਤਿਆ ਜਾਂਦਾ ਹੈ। ਤੋ ਇਸ ਕਰਕੇ ਇਹ ਬਹੁਤ ਵਧੀਆ ਸਕੀਮ ਹੈ। ਮੈਂ ਸਾਰੇ ਹੀ ਜਿੰਨੇ ਵੀ ਸੁਣਨ ਵਾਲੇ ਸਰੋਤੇ ਹੈ, ਉਹਨਾਂ ਨੂੰ ਅਪੀਲ ਕਰਾਂਗਾ ਤੇ ਦਰਖਾਸਤ ਵੀ ਕਰਾਂਗਾ ਕਿ ਇਸ ਸਕੀਮ ਦਾ ਵੱਧ ਤੋਂ ਵੱਧ ਲਾਭ ਲੈਣ।